ਹਾਂਜੀ, ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ Majhe Wala Farm ਤੇ। ਅੱਜ ਦੀ ਵੀਡੀਓ ਆਪਾਂ ਬਣਾਉਣ ਲਈ ਪਹੁੰਚੇ ਹਾਂ ਵੀਰ ਰਵਿੰਦਰ ਦੇ ਫਾਰਮ, ਪਿੰਡ ਸੋਹਲ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਇਸ ਵੀਡੀਓ ਦੇ ਵਿੱਚ ਸਾਹਮਣੇ ਇੱਕ ਤੁਹਾਨੂੰ ਮੱਝ ਦਿਖਾਉਣੀ ਆ। ਮੱਝ ਨੀਲੀ ਰਾਵੀ ਬਰੀਡ ਦੇ ਵਿੱਚ ਪੈਂਦੀ ਆ, ਪਰ ਇਹਦੇ ਵਿੱਚ ਗੁਣ ਬਹੁਤ ਜ਼ਿਆਦੇ ਰੱਬ ਨੇ ਜੇ ਕਹਿ ਦਈਏ ਤਾਂ ਲਾਏ ਆ। ਅਲੋਕਾਰ ਹੀ ਇਹਨੂੰ ਇੱਕ ਦਿੱਤਾ ਬਲੱਡ। ਤੇ ਸਾਰੀ ਡਿਟੇਲ ਜਿਹੜੀ ਆ ਇਹਦੇ ਬਾਰੇ ਉਹ ਆਪਾਂ ਵੀਰ ਰਵਿੰਦਰ ਤੋਂ ਲੈਂਦੇ ਆ। ਤੇ ਇਹ ਵਿਕਾਊ ਨਹੀਂ ਗੀ, ਸਿਰਫ ਇੱਕ ਸ਼ੌਂਕੀਆ ਤੌਰ ਤੇ ਵੀਡੀਓ ਬਣਾਉਣ ਲੱਗੇ ਆ। ਤੇ ਆਜੋ ਕਰਦੇ ਆ ਗੱਲਬਾਤ ਤੇ ਪੁੱਛਦੇ ਆ ਕੀ ਡਿਟੇਲ ਹੈ ਇਹਦੀ ਮੱਝ ਦੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜਨਾਬ।
ਹੋਰ ਸਭ ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਸੁਣਾਓ?
ਵਧੀਆ, ਠੀਕ ਠਾਕ। ਕਿੱਦਾਂ ਚੱਲੀ ਜਾਂਦਾ ਫਾਰਮ ਤੇ ਫਿਰ?
ਬੜਾ ਵਧੀਆ ਜੀ, ਸ਼ੌਂਕ ਪੂਰਾ ਕਰੀ ਜਾਂਦੇ।
ਬਰੀਡਿੰਗ ਦਾ ਕੰਮ ਪੂਰਾ?
ਹਾਂਜੀ, ਪੂਰੇ ਜ਼ੋਰਾਂ ਸ਼ੋਰਾਂ ਤੇ ਚੱਲ ਰਿਹਾ।
ਠੀਕ ਹੈ, ਠੀਕ ਆ। ਤੇ ਜੋਰੇ ਦਾ ਵੀ ਕੰਮ ਪੂਰਾ ਜੋਰਾਂ ਦਾ ਹੀ ਆ?
ਬੜਾ ਵਧੀਆ ਚੱਲਣ ਡਿਆ ਜੀ।
ਰਿਸਪੌਂਸ ਕਿੱਦਾਂ ਆਉਂਦਾ? ਸੀਮਨ ਤੁਸੀਂ ਰੈਡੀ ਕਰਾਇਆ?
ਮੈਂ ਨਾ ਪੂਰੀ ਚੜ੍ਹਦੀ ਕਲਾ ਆਈ ਪਈ ਆ ਤੇ ਬਹਿ ਜਾ ਬਹਿ ਜਾ।
ਠੀਕ ਹੈ ਜੀ, ਠੀਕ ਹੈ।
ਹਾਂ।
ਤੇ ਅੱਜ ਆਪਾਂ ਜਿਹੜੀ ਮੱਝ ਦੀ ਵੀਡੀਓ ਬਣਾਉਣ ਲੱਗੇ ਆ, ਤੇ ਪਹਿਲਾਂ ਤਾਂ ਇਹ ਆਪਣੇ ਫਾਰਮ ਦੀ ਇੱਥੋਂ ਦੇ ਆਪਣੇ ਏਰੀਆ ਦੀ ਮੱਝ ਹੈ?
ਹਾਂਜੀ। ਹਾਂਜੀ।
ਠੀਕ ਹੈ। ਤੇ ਇਹਦਾ ਨਾਮ ਮਾੜਾ ਜਿਹਾ ਇੱਕ ਦੱਸ ਦਈਏ ਤੇ ਨਾਲ ਹੀ ਡਿਟੇਲ ਦੇ ਦਈਏ, ਪਿਛੋਕੜ ਬਾਰੇ ਆਪਾਂ ਦੱਸ ਦਈਏ ਇਹਦੇ ਬਾਰੇ।
ਇਹਦਾ ਨਾਂ ਸ਼ਹਿਜ਼ਾਦੀ ਆ, ਬਾਰਡਰ ਬੈਲਟ ਦੀ ਸਾਡੀ ਮੈਂਹ ਆ।
ਹਾਂਜੀ।
ਤੇ ਇਹ ਕੋਈ ਤਕਰੀਬਨ 8 ਮਹੀਨਿਆਂ ਦੀ ਗੱਭਣ ਆ ਤੇ ਅਜੇ ਵੀ ਹੁਣ ਇਹਨੂੰ ਛੱਡਣ ਦਿਆਂ, ਪਹਿਲੋਂ ਦੁੱਧ ਜ਼ਿਆਦਾ ਸੀ, ਹੁਣ ਨਾਰਮਲ ਤੇ ਲਿਆਂਦਾ, ਅਜੇ ਵੀ 10 ਕਿਲੋ ਦੁੱਧ ਦੇਈ ਜਾਂਦੀ।
ਅੱਛਾ ਜੀ।
ਹੁਣ ਇਹਨੂੰ ਇੱਕ ਟਾਈਮ 8 ਮਹੀਨੇ ਦੀ ਗੱਭਣ।
ਅੱਛਾ, 8 ਮਹੀਨੇ ਦੀ ਗੱਭਣ ਆ, ਯਾਨੀ ਕਿ ਜੇ ਆਪਾਂ ਗੱਲ ਕਰੀਏ ਪ੍ਰੋਪਰ ਆਪਾਂ ਨੂੰ ਡੇਟ ਇਹਦੀ ਕਨਫਰਮ ਹੋਣੀ ਆ, ਯਾਦ ਹੀ ਹੋਣੀ ਆ।
ਹਾਂਜੀ।
ਤੇ ਇਹ ਕਦੋਂ ਕਿਹੜੇ ਮਹੀਨੇ ਜਾ ਕੇ ਦਿਨ ਪੂਰੇ ਹੋਣੇ ਆ?
ਇਹਦੇ ਅਪ੍ਰੈਲ 'ਚ ਹੋਣੇ, 25 ਅਪ੍ਰੈਲ ਨੂੰ। ਹਾਂ, 6ਵੇਂ ਮਹੀਨੇ ਤੇ 25 ਤਰੀਕ ਨੂੰ ਇਹ ਆਈ ਹੋਈ ਹੈ।
25 ਅਪ੍ਰੈਲ ਨੂੰ ਇਹ ਆਈ ਹੋਈ ਇਹਦੀ।
ਹਾਂਜੀ।
ਠੀਕ ਆ। ਤੇ 25 ਅਪ੍ਰੈਲ ਨੂੰ ਇਹਦੇ ਦਿਨ ਪੂਰੇ ਹੋਣੇ ਆ, ਯਾਨੀ ਕਿ ਇਹ ਇੱਕ ਪ੍ਰੂਫ ਆ।
ਹਾਂਜੀ।
ਤੁਸੀਂ ਕੋਈ ਵੀ ਬੰਦਾ ਜਿਹੜਾ ਉਹ ਆ ਕੇ ਮੰਨ ਲਓ ਚੌਥੇ ਮਹੀਨੇ ਜਾਂ ਅਪ੍ਰੈਲ ਦੇ ਮਹੀਨੇ 'ਚ ਆ ਕੇ ਵੇਖ ਵੀ ਸਕਦਾ ਵਾ।
ਹਾਂ। ਬਿਲਕੁਲ।
ਤੇ ਇਸ ਟਾਈਮ ਤੁਹਾਨੂੰ ਇਹਦੀ ਮੈਂ ਮੱਝ ਦੀ ਅਡਰ ਕੁਆਲਿਟੀ ਤੇ ਇੱਕ ਵਾਰੀ ਬਣਾਵਟ ਇਹਦੀ ਦਿਖਾ ਦਿੰਦੇ ਆ। ਥੋੜ੍ਹਾ ਜਿਹਾ ਵੀਰ ਰਵਿੰਦਰ ਅੱਗੇ ਨੂੰ ਥੋੜ੍ਹਾ ਜਿਹਾ ਤੋਰ ਦਿਓ ਮੱਝ। ਖੁੱਲ੍ਹੀ ਬਾਡੀ ਦੀ ਆ, ਹਾਈਟ ਦਰਮਿਆਨੀ ਆ ਤੇ ਅਡਰ ਕੁਆਲਿਟੀ ਜਿਹੜੀ ਆ ਉਹ ਤੁਸੀਂ ਚੈੱਕ ਕਰ ਸਕਦੇ ਜੇ। ਅਜੇ ਵੀ ਵੇਖਣ ਨੂੰ ਹਵਾਨਾ ਜਿਹੜਾ ਵਾ ਲੇਵਾ ਉਹ ਸੱਜਰਾਂ ਵਾਂਗੂ ਲੱਗਦਾ ਵਾ ਤੇ ਖੁੱਡਾ ਖੱਡਾ ਬਹੁਤ ਸੋਹਣਾ ਵਾ, ਸਿੰਗਲ ਹੱਡੀ ਦੀ ਆ ਤੇ ਬਹੁਤ ਸੋਹਣਾ ਅਡਰ ਬਣਾਉਂਦੀ ਜਦੋਂ ਤਿਆਰੀ ਕਰਦੀ ਆ।
ਹੁਣ ਤਾਂ ਇਹਨੂੰ ਬਿਲਕੁਲ ਨਾਰਮਲ ਤੇ ਲਿਆਂਦਾ ਕਿ ਦੁੱਧ ਹੁਣ ਹੋ ਸਕਦਾ ਇਹਨੂੰ ਪੈਨਸਲੀਨ ਲਾ ਕੇ ਹੀ ਦੁੱਧ ਸੁਕਾਉਣਾ ਪਵੇ।
ਠੀਕ ਜੇ,
ਇਹ ਐਂਡਲੇ ਦਿਨ ਤੱਕ ਦੁੱਧ ਦੇਣ ਵਾਲੀ ਮੈਂ।
ਯਾਨੀ ਕਿ ਟਰੀਟਮੈਂਟ ਕਰਕੇ ਤੇ ਫੇਰ ਹੀ ਦੁੱਧ ਇਹਦਾ ਸੁਕਾਉਣਾ ਪੈਣਾ।
ਹਾਂ, ਫੇਰ ਹੀ ਉਹ ਬਹਾਨੇ। ਅੱਜ ਵੀ ਇਹਨੂੰ ਤੁਸੀਂ ਥੋੜਾ ਖੇਚਲ ਹੋਰ ਕਰ ਲਈਏ, ਇਹਨੇ ਫੇਰ 15 ਕਿਲੋ ਦੁੱਧ ਤੇ ਰੂਟੀਨ 'ਚ ਚੱਲ ਜਾਣਾ।
ਯਾਨੀ ਕਿ ਜਿੰਨਾ ਮੰਨ ਲਓ ਦਾਣਾ ਇਹਨੂੰ ਪਾ ਲਈਏ, ਇਹ 12 ਮਹੀਨੇ ਸੱਜਰ ਹੀ ਰਹਿੰਦੀ ਹੈ।
ਹਾਂ, ਮੈਂ ਨਾ ਇਹ HF ਗਾਂ ਹੀ ਆ ਤੇ।
ਗਾਂ ਹੀ ਆ।
ਹਾਂ, ਮੱਝਾਂ ਬੜੀਆਂ ਵੇਖੀਆਂ ਇਹਦੇ ਨਾਲ ਦੀਆਂ, ਹੋਰ ਵੀ ਮੱਝਾਂ ਸੂਣ ਵਾਲੀਆਂ ਇਹਦੇ ਨਾਲ ਹੀ, ਉਹ ਮਹੀਨਾ ਹੋ ਗਿਆ ਭੱਜ ਗਈਆਂ।
ਠੀਕ ਠੀਕ ਹੈ। ਇਹ ਕੁਦਰਤ ਵੱਲੋਂ ਇਹਦਾ ਬਲੱਡ ਹੀ ਇਦਾਂ ਦਾ ਵਾ, ਯਾਨੀ ਕਿ ਜਾਨਵਰ ਤੇ ਕਾਫੀ ਮੰਨ ਲਓ ਆਪਾਂ ਵੇਹਨੇ ਰਹਿੰਦੇ ਆ ਆਸ-ਪਾਸ ਵੀ, ਪਰ ਇਦਾਂ ਦਾ ਜਾਨਵਰ ਕੋਈ ਵਿਰਲਾ ਹੀ ਹੁੰਦਾ ਇਦਾਂ ਦਾ।
ਬਲੱਡ ਹੀ ਇਦਾਂ ਦਾ। ਹਾਂ, ਬਿਲਕੁਲ ਬਿਲਕੁਲ, ਆਉਂਦੇ ਜਾਂਦੇ ਰਹਿੰਦੇ ਆ। ਬਿਲਕੁਲ, ਕਰਮਾਂ ਵਾਲਾ ਜਾਨਵਰ ਹੀ।
ਤੇ ਜੇ ਆਪਾਂ ਇਹਦੀ ਸੂਈ ਦੀ ਗੱਲ ਕਰੀਏ, ਕਿੰਨੇ ਚਿਰ ਦੀ ਸੂਈ ਆ?
ਸੂਈ ਨੂੰ ਕੋਈ ਹੋ ਚੱਲੇ ਹੋਣਗੇ 9 ਕੁ ਮਹੀਨੇ ਦੇ ਆਸ-ਪਾਸ, 9-10 ਮਹੀਨੇ।
9-10 ਮਹੀਨੇ ਹੋ ਗਏ ਇਹਨੂੰ ਸੂਈ ਨੂੰ।
ਹਾਂ
ਠੀਕ ਆ। ਤੇ ਇਹ ਫਿਰ ਇਹਦਾ ਮਤਲਬ ਵੀ ਲਾਈਨ ਤੇ ਬਹੁਤ ਚੰਗੀ ਆ, ਇਹਦਾ ਬਲੱਡ ਜਿਹੜਾ ਬਹੁਤ ਵਧੀਆ ਵਾ।
ਹਾਂ, ਮਹੀਨੇ ਕੁ ਦੀ ਇਹ ਬਣ ਜਾਂਦੀ ਹੈ।
ਅੱਛਾ, ਮਹੀਨਾ ਸਵਾ ਮਹੀਨੇ ਦੀ ਇੱਥੇ।
ਹਾਂ, ਸਵਾ ਮਹੀਨਾ ਵੀ ਨਹੀਂ ਰਹਿੰਦੀ, ਮਹੀਨਾ ਹੀ, ਮਹੀਨੇ ਦੇ ਅੰਦਰ ਅੰਦਰ ਇਹਨੇ ਬਣ ਜਾਣਾ।
ਠੀਕ ਠੀਕ ਹੈ, ਮਹੀਨਾ ਹੀ ਰਹਿੰਦੀ ਆ। ਠੀਕ ਠੀਕ ਆ। ਤੇ ਜੇ ਆਪਾਂ ਹਾਂ ਕੱਟਿਆਂ ਦੀ ਗੱਲ ਕਰੀਏ, ਇਹਦੇ ਚੋਂ ਮੰਨ ਲਓ ਕੋਈ ਅੱਗੇ ਬੱਚਾ ਆਪਾਂ ਕੋਈ ਤਿਆਰ ਕੀਤਾ ਵਾ, ਕੋਈ ਚੰਗਾ ਸੀਮਨ ਲਾ ਕੇ ਜਾਂ ਕਿੱਦਾਂ?
ਇਹਦੀ ਹੁਣ ਆਪਾਂ ਕੱਟੇ ਹੁਣ ਰੱਖਿਆ। ਹਾਂਜੀ, ਇਹਦੇ ਚੋਂ
ਕਿਉਂਕਿ ਇਹੋ ਜਿਹੀਆਂ ਮੱਝਾਂ ਤੋਂ ਬਰੀਡਿੰਗ ਕਰਨੀ ਬਹੁਤ ਮੈਂ ਕਹਿੰਦਾ ਕਿ ਫਾਇਦੇ ਵਾਲਾ ਚੀਜ਼ ਹੋਊ।
ਜਿਹੜੀਆਂ ਚੀਜ਼ਾਂ ਮੰਨ ਲਓ ਆਪਣੇ ਤੋਂ ਪਹਿਲਾਂ ਖੁੱਸ ਗਈਆਂ ਜਾਂ ਉਹ ਵਿਛੜ ਗਈਆਂ, ਹੁਣ ਉਹ ਇਹ ਚੀਜ਼ਾਂ ਆਪਾਂ ਹੁਣ ਇਹੋ ਜਿਹੀਆਂ ਮੱਝਾਂ ਚੋਂ ਤਿਆਰ ਕਰਨੀਆਂ ਅਗਾਂਹ ਆਉਣ ਵਾਲੇ ਟਾਈਮ 'ਚ, ਫਿਊਚਰ ਕਿ ਆਰਡਰ ਕੁਆਲਿਟੀ ਵੀ ਵਧੀਆ, ਇਹ ਨਹੀਂ ਕਿ ਧੁੰਨੀ ਲਾਗੇ ਲੇਵਾ ਲੱਗਾ ਤੇ ਥਣ 2-2 ਫੁੱਟ ਦਾ, ਮਤਲਬ ਕੁਆਲਿਟੀ ਵੀ ਪੂਰੀ ਆ ਆਪਣੇ।
ਹਾਂਜੀ, ਠੀਕ ਆ, ਠੀਕ ਆ, ਬਿਲਕੁਲ ਬਿਲਕੁਲ।
ਹਾਂ, ਆਪਾਂ ਉਹ ਨਹੀਂ ਚੀਜ਼ ਰੱਖਣੀ।
ਤੇ ਜੇ ਆਪਾਂ ਵੈਸੇ ਵੀ ਵੇਖੀਏ, ਚਲੋ ਅਡਰ ਕੁਆਲਿਟੀ ਤੇ ਇਹਦੀ ਸੋਹਣੀ ਹੈਗੀ ਹੈਗੀ ਆ, ਤੇ ਖੁੱਡਾ ਖੱਡਾ ਵੀ ਸੋਹਣਾ ਲੱਗਾ।
ਹਾਂ ਬਿਲਕੁਲ, ਹੱਡੀਆਂ ਦੀ ਵੀ ਪੂਰੀ ਸੋਹਣੀ ਆ।
ਤੇ ਜੇ ਸਿੰਗਾਂ ਦੀ ਗੱਲ ਕਰੀਏ ਤੇ ਮੇਰੇ ਹਿਸਾਬ ਨਾਲ ਬਿਲਕੁਲ ਛੋਟਾ ਝੋਟੀਆਂ ਵਾਲਾ ਸਿੰਗ ਲੱਗਾ ਇਹਨੂੰ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਤੇ ਜੇ
ਇਹ ਭਾਵੇਂ ਇਹਦੇ ਚੋਂ ਅਜੇ 7-8 ਸੂਏ ਦਾ ਹੋਰ ਲੈ ਲਓ, ਸਿੰਗ ਇਹਦਾ ਇੱਥੇ ਰਹਿਣਾ।
ਇੱਥੇ ਰਹਿਣਾ ਵਾ, ਇਹੀ ਖਾਸੀਅਤ ਹੁੰਦੀ ਹੈ ਕਿ ਨੀਲੀ ਰਾਵੀ ਦੀ।
ਹਾਂ ਬਿਲਕੁਲ ਬਿਲਕੁਲ, ਨੀਲੀ ਦੀ ਖਾਸੀਅਤ ਕੁਛ ਇਹਦਾ ਬਲੱਡ ਥੋੜਾ ਨੀਲੀ 'ਚ ਚਲੇ ਜਾਂਦਾ ਤੇ ਤਾਂ ਕਰਕੇ ਸਿੰਘ
ਹਾਂ ਹਾਂ ਹਾਂ। ਤੇ ਜੇ ਉੱਦਾਂ ਗੱਲ ਕਰੀਏ, ਕਿੰਨਵੇਂ ਸੂਏ ਸੂਈ ਐਤਕੀ?
ਇਹ ਕੋਈ ਛੇਵੇਂ ਕੁ ਸੂਏ ਆ।
ਛੇਵੇਂ ਕੁ ਸੂਏ।
ਹਾਂਜੀ,
ਠੀਕ ਠੀਕ ਆ। ਸੋ ਬਹੁਤ ਵਧੀਆ ਤੇ ਇੱਕ ਨੰਬਰ ਦੀ ਮੱਝ ਆਪਾਂ ਇਹਨੂੰ ਗਿਣਾਂਗੇ, ਕਿਉਂਕਿ ਇਹਦੇ ਤਕਰੀਬਨ 2 ਮਹੀਨੇ ਤੇ 7 ਕੁ ਦਿਨ ਰਹਿ ਗਏ ਆ ਦਿਨ ਪੂਰੇ ਹੋਣ ਦੇ ਵਿੱਚ। ਤੇ ਇਸ ਟਾਈਮ ਵੀ ਇਹਦੇ ਥੱਲੇ 10 ਕਿਲੋ ਦੁੱਧ ਜਿਹੜਾ ਉਹ ਰੈਡੀ ਆ। ਤੇ ਉਹ ਵੀ ਵੀਰ ਕਹਿੰਦਾ ਵੀ ਦਾਣਾ ਦੂਣਾ ਇਹਦਾ ਬਿਲਕੁਲ ਨਾਰਮਲ ਕੀਤਾ ਹੈ ਤੇ ਫਿਰ ਆ, ਨਹੀਂ ਤੇ ਅਜੇ ਵੀ
ਸਿੰਗਲ ਹੱਡੀ, ਤਿੱਖੀਆਂ ਹੱਡੀਆਂ ਵਾਲੀ ਮੈਂ।
ਚੰਗਾ ਸੋਹਣਾ ਦੁੱਧ ਦੇਣ ਦੇ। ਹੱਡੀ ਹੁੱਡੀ ਬਹੁਤ ਸੋਹਣੀ ਲੱਗੀ ਆ, ਵੇਖੋ ਸਿੰਗਲ ਹੱਡੀ ਤੇ ਫਿਰ
ਮਾਪ ਸਮੂਹ ਤੇ ਫਿਰ ਗਾਡਰ ਵਾਲਾ ਲੱਗਾ ਗਰਲ ਗਰਲ ਨਾ ਨਾ ਨਜ਼ਾਰਾ।
ਮੈਂ ਪੂਰਾ। ਠੀਕ ਹੈ,
ਮਾਲਕ ਦੀ ਕਿਰਪਾ, ਆਪਣੀਆਂ ਮੱਝਾਂ ਕੋਈ ਵੀ ਆ ਭਾਵੇਂ ਸੜਕ ਤੇ ਬੰਨ ਕੇ ਚਲੋ।
ਜਾਣੀ ਕਿ ਜਿਵੇਂ ਕਹਿੰਦੇ ਹੁੰਦੇ ਨਾ ਵੀ ਪੰਜੇ ਉਂਗਲਾਂ ਇੱਕੋ ਜਿਹੀਆਂ, ਉਹ ਹਿਸਾਬ ਆ ਫਿਰ।
ਬਿਲਕੁਲ, ਇਹ ਨਹੀਂ ਕਿ ਚੋ ਕੇ ਤੇ ਬਾਅਦ ਚ ਫੇਰ।
ਬਸ ਥੋੜ੍ਹੀ ਜਿਹੀ ਅੱਗੇ ਨੂੰ ਕਰ ਦਿਓ, ਇੱਧਰ ਨੂੰ ਤੋੜ ਦਿਓ ਇਹਨੂੰ। ਇੱਕ ਵਾਰੀ ਅਡਰ ਫੇਰ ਦਿਖਾ ਦੇਣਾ। ਥੱਲੇ ਤੁਸੀਂ ਅਡਰ ਦੀ ਹਵਾਨੇ ਦੀ ਜਿਹੜੀ ਨਾੜ ਆ ਉਹ ਵੇਖ ਸਕਦੇ ਜੇ। ਤੇ ਤੋਰਿਓ ਅੱਗੇ ਨੂੰ ਮਾੜਾ ਜਿਹਾ ਕਰਿਓ। ਤੇ ਥਣਾਂ ਦੀ ਤੇ ਬਣਤਰ ਵਿਰਲ ਵੁਰਲ ਵੀ ਪੂਰੀ ਆ, ਤੇ ਜਦੋਂ ਤਿਆਰੀ ਕਰਦੀ ਉਦੋਂ ਤੇ ਬਹੁਤ ਜ਼ਿਆਦਾ ਵਿਰਲ ਪਾ ਜਾਂਦੀ ਆ ਨਾ।
ਇਹ ਜਿਵੇਂ ਕਹਿੰਦੇ ਹੁੰਦੇ ਪੈ,
ਜਦੋਂ ਚੋਲੋ ਫਿਰ ਐ ਤੋਕੜ ਮੱਝਾਂ ਵਰਗੀ ਹੋ ਜਾਂਦੀ।
ਹਾਂ ਇਹ ਤਾਂ ਗੱਲ ਹੈਗੀ ਆ। ਤੇ ਮੈਂ ਇਹਨੂੰ ਸੱਜਣ ਨੂੰ ਵੇਖਿਆ, ਜਿਵੇਂ ਉਹ ਕਹਿੰਦੇ ਹੁੰਦੇ ਨਾ ਵੀ ਪੈਰ ਰੱਖ ਕੇ ਭਾਵੇਂ ਚੜ੍ਹ ਜਾਓ, ਲੇਵਾ ਵੀ ਉਦਾਂ ਦਾ ਬਣਾਉਂਦੀ ਆ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਰਵਿੰਦਰ ਵੀਰ, ਜੇ ਗੱਲ ਕਰੀਏ ਇਹਦੇ ਚੋਂ ਆਪਾਂ ਬੱਚੇ ਅੱਗੇ ਕੋਈ ਤਿਆਰ?
ਹਾਂਜੀ, ਬੱਚੇ ਇਹਦੇ ਚੋਂ ਇੱਕ ਉਹ ਕੱਟਾ ਤਿਆਰ ਕੀਤਾ, ਇੱਕ ਇਹਦਾ ਅੱਗੇ ਪਹਿਲੋਂ ਭਰਾ ਆ।
ਅੱਛਾ, ਅੱਗੇ ਵੀ ਕੱਟਾ ਇੱਕ ਹੈਗਾ ਇਹਦੇ ਚੋਂ, ਤੇ ਇੱਕ ਕੱਟਾ ਜਿਹੜਾ ਉਰਲੇ ਬੰਨੇ ਵਾਲਾ।
ਹਾਂਜੀ, ਉਹਦੇ ਚੋਂ ਆਪਾਂ, ਹਾਂਜੀ, ਆ ਜਿਹੜਾ ਇਹਦੇ ਚੋਂ
ਠੀਕ ਜੇ, ਮਾੜਾ ਜਿਹਾ ਐ ਨੂੰ ਕਰ ਲਓ। ਚਲੋ ਠੀਕ ਹੈ।
ਇਹ ਤਿਆਰ ਕੀਤਾ ਹੁਣ ਇਹਦੇ ਚੋਂ ਗਾਂ।
ਇਹ ਇਹਦੇ ਬਾਪ ਦੀ ਗੱਲ ਕਰੀਏ ਜੇ, ਕਿਹੜੇ ਸੀਮਨ ਦਾ ਵਾ ਜਾਂ?
ਇਹ ਆਪ ਹੈਗਾ 930 ਦਾ ਜੀ।
ਅੱਛਾ, ਨਾਭੇ ਤੋਂ 930 ਨੰਬਰ।
930 ਦਾ ਪੁਰਾਣਾ ਬਲੱਡ ਸੀ। ਹਾਂ, ਜਿਹੜਾ ਨਵਾਂ ਉਹਦੇ 'ਚ ਰਲਾ ਰੁਲਾ ਹੈਗਾ ਨਾ, ਇਹ ਪੁਰਾਣਾ ਬਲੱਡ ਆ।
ਹਾਂਜੀ ਹਾਂਜੀ, ਪੁਰਾਣਾ ਬਲੱਡ ਆ, ਯਾਨੀ ਕਿ 930 ਬੁੱਲ ਜਿਹੜਾ ਉਹ ਅੱਜ ਤੋਂ 10 ਸਾਲ ਪਹਿਲਾਂ ਸੀ ਕਿਤੇ, 15 ਸਾਲ ਪਹਿਲਾਂ ਪੁਰਾਣਾ ਬੁੱਲ ਸੀ, ਯਾਨੀ ਕਿ ਪਿਓਰਟੀ ਵਾਲਾ ਸੀ।
ਹਾਂ, ਜਿਹੜਾ ਪਿਓਰਟੀ। ਹਾਂ, 15 ਸਾਲ ਪਹਿਲੋਂ ਦਾ। ਹਾਂ, ਪਹਿਲੋਂ ਉਹਦੀ ਧੀਆਂ ਵੀ ਜਿਹੜੀ ਮੰਨ ਲਓ 507 ਦੀ ਮਾਂ ਵਾ, ਉਹਦੀ ਧੀ ਆ।
ਹਾਂਜੀ, ਉਹ 930 ਦੀ ਧੀ ਆ।
ਹਾਂਜੀ, ਕਿ ਆਪਾਂ ਨੂੰ ਸਫੇਦੀ ਨਹੀਂ ਜ਼ਿਆਦਾ ਪਸੰਦ, ਆਪਾਂ ਤਾਂ ਕਰਕੇ ਇਹ ਚੀਜ਼ਾਂ ਵਰਤਦੇ ਹਾਂ।
ਬਿਲਕੁਲ ਬਿਲਕੁਲ। ਤੇ ਮਾਰਕਿੰਗ ਇਹਦੀ ਲਿਮਟਿਡ ਹੀ ਆ ਮੈਨੂੰ ਲੱਗਦਾ, ਪਿਛਲਾ ਇਹ ਪੈਰ ਦੋਵੇਂ ਕਿ ਇੱਕ ਹੀ ਹੈ ਚਿੱਟਾ?
ਹਾਂ, ਬਿਲਕੁਲ ਬਿਲਕੁਲ। ਮੇਰੇ ਹਿਸਾਬ ਨਾਲ ਇੱਕ ਪੂਰਾ, ਇੱਕ ਥੋੜ੍ਹਾ ਬਹੁਤਾ ਹੋਊਗਾ ਤੇ।
ਠੀਕ ਆ, ਯਾਨੀ ਕਿ ਪਿਛਲੇ ਦੋ ਪੈਰ ਤੇ ਪੂਛ ਆ, ਤੇ ਮੱਥੇ ਦੇ ਉੱਤੇ ਕੱਟ ਬੜਾ ਸੋਹਣਾ ਆਉਂਦਾ ਵਾ।
ਹਾਂਜੀ,
ਤੇ ਬਾਕੀ ਇਹ ਵੀਰ ਜੇ ਗੱਲ ਕਰੀਏ ਰਵਿੰਦਰ ਵੀਰ, ਹੱਡੀ ਹੁੱਡੀ ਇਹ ਵੀ ਸਿੰਗਲ ਦਾ ਕਿ ਜਾਂ ਸਿੰਗਲ ਹੱਡੀ ਦਾ?
ਸਿੰਗਲ ਦਾ। ਹਾਂਜੀ।
ਤੇ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ, ਕੰਨ ਵੇਖੋ ਤੁਸੀਂ ਕਿੱਡਾ ਕਿੱਡਾ ਲੰਬਾ ਇਹਦਾ, ਤੇ ਅੱਖ ਉੱਖ ਪੂਰੀ ਉੱਭਰਵੀਂ ਬਾਹਰ ਨੂੰ।
ਹੂੰ, ਇਹ ਬਿਲਕੁਲ।
ਤੇ ਲਾਗੇ ਹੋ ਕੇ ਇੱਕ ਵਾਰੀ ਤੁਹਾਨੂੰ ਮੈਂ ਇਹਦਾ ਫੇਸ ਦਿਖਾ ਦਿੰਦਾ ਵਾਂ, ਵੇਖੋ ਬਹੁਤ ਸੋਹਣਾ ਕੱਟ ਆ।
ਜਿਹੜਾ ਆਪਾਂ ਬਾਪੂ ਜੀ ਹਣੀ ਦੱਸਦੇ ਕਿ ਜਿਹੜਾ 47 ਦੇ ਵੇਲੇ ਉਹ ਚੀਜ਼ਾਂ ਆਪਣੀਆਂ ਗੁਆਚ ਗਈਆਂ ਜਾਂ ਖੁੱਸ ਗਈਆਂ, ਉਹ ਚੀਜ਼ਾਂ ਹੁਣ ਇਸ ਵਿੱਚ ਉਹ ਕੁਆਲਿਟੀ ਆ।
ਹਾਂਜੀ ਹਾਂਜੀ, ਉਹ ਕੁਆਲਿਟੀ ਹੈਗੀ ਆ, ਬਿਲਕੁਲ
ਹਾਂ, ਜਿਹੜੀਆਂ ਅੱਜ ਤੋਂ ਕੋਈ 70 80 ਸਾਲ ਪਹਿਲਾਂ ਚੀਜ਼ਾਂ ਸੀ ਨਾ, ਉਹ ਚੀਜ਼ਾਂ ਹੁਣ ਦੁਬਾਰਾ।
ਬਿਲਕੁਲ। ਫਿਰ ਤੋਂ ਤੁਸੀਂ ਕੁਆਲਿਟੀ ਮੱਝ ਦੀ ਚੈੱਕ ਕਰ ਸਕਦੇ, ਇਥੋਂ ਆਈਡੀਆ ਲਾ ਲਿਓ।
ਹਾਂਜੀ,
ਕੋਈ ਵੀ ਸੱਜਣ ਆ ਕੇ ਬਿਨਾਂ ਦੱਸੇ ਬੇਸ਼ੱਕ ਦੀ, ਜੇ ਹੁਣ ਵੀ ਕੋਈ ਚਾਹਵੇ ਨਾ ਵੀ ਲਾਗੇ ਆ ਕੇ ਤਸੱਲੀ ਕਰਨੀ, ਕਰ ਸਕਦਾ, ਕਿਉਂਕਿ ਇਹ ਮੱਝ ਕੋਈ ਵਿਕਾਊ ਨਹੀਂ ਗੀ ਕੋਈ ਵੀ, ਸਿਰਫ ਇੱਕ ਸ਼ੌਂਕੀਆ ਤੌਰ 'ਤੇ ਵੀਡੀਓ ਆ।
ਬਿਲਕੁਲ ਬਿਲਕੁਲ। ਜਦੋਂ ਮਰਜ਼ੀ ਆ ਕੇ ਆਪਾਂ ਕੋਈ, ਇਹ ਤਾਂ ਸ਼ੌਂਕੀ ਹੈ
ਤੇ ਇਹ ਇੱਕ ਸਾਹਮਣੇ ਕੈਮਰੇ 'ਤੇ ਦਿਖਾਉਣਾ ਵਾ ਤੁਹਾਨੂੰ ਵੀ ਇਹ ਮੱਝ 8 ਮਹੀਨਿਆਂ ਦੀ ਗੱਭਣ ਹੋਣ ਦੇ ਬਾਵਜੂਦ ਵੀ 10 ਕਿਲੋ ਦੁੱਧ ਜਿਹੜਾ ਉਹ ਦੇਣ ਡਈ ਆ।
ਅਜੇ ਇਹਨੂੰ ਭਾਵੇਂ ਜਿਹੜਾ ਮਰਜ਼ੀ ਚੋ।
ਤੇ 2 ਮਹੀਨੇ 7 ਦਿਨ ਪੂਰੇ ਇਹਦੇ ਪ੍ਰੋਪਰ ਜਿਹੜੇ ਉਹ ਦਿਨ ਪੂਰੇ ਹੋਣ 'ਚ ਰਹਿ ਗਏ ਆ। ਤੇ ਬਾਕੀ
ਹੁਣ ਇਹਨੂੰ ਇਹ ਕਿ ਚਲੋ ਦਵਾ ਦਵਾ ਇਹਨੂੰ ਕੋਸ਼ਿਸ਼ ਕਰਾਂਗੇ ਕਿ ਟ੍ਰੀਟਮੈਂਟ ਕਰਕੇ ਇਹਨੂੰ,
ਵੀ ਜਿੰਨੀ ਛੇਤੀ ਹੋ ਸਕੇ ਹੁਣ ਡਰਾਈ ਹੋ ਜੇ।
ਹਾਂ, ਡਰਾਈ ਕਰ ਦਈਏ ਉਹਨਾਂ ਨੂੰ, ਕਿਉਂ ਗਾਂਹ ਫਿਰ ਦੁੱਧ ਘੱਟ ਦਊਗੀ ਮੁੜ ਕੇ।
ਠੀਕ ਠੀਕ ਹੈ, ਬਿਲਕੁਲ। ਹਾਂ, ਇਹ ਤਾਂ ਅਸਰ ਪੈਂਦਾ ਹੀ ਆ ਫਿਰ, ਕਿਉਂਕਿ
ਹਾਂ, ਕਿਉਂ ਬਰੀਡਿੰਗ ਵਾਸਤੇ, ਡੇਅਰੀ ਫਾਰਮਿੰਗ ਵਾਸਤੇ ਇਹੋ ਜਿਹੀਆਂ ਮੱਝਾਂ ਦੇ ਜਿਹੜੇ ਬੱਚੇ ਆ, ਉਹਨਾਂ ਦੀ ਬੜੀ ਜ਼ਿਆਦਾ ਮਹੱਤਤਾ ਵਾ।
ਉਹ ਬਹੁਤ ਵਧੀਆ ਰਹਿਣਗੇ, ਕਿਉਂਕਿ ਜਿੰਨਾ ਪਸ਼ੂ ਲੰਮਾ ਟਾਈਮ ਮਿਲੂਗਾ ਓਨਾ ਹੀ ਫਾਰਮਰ ਨੂੰ ਫਾਇਦਾ ਹੋਊਗਾ।
ਬਿਲਕੁਲ ਬਿਲਕੁਲ।
ਤੇ ਇਹਦਾ ਅਡਰ ਤੁਸੀਂ ਇੱਕ ਵਾਰੀ ਚੈੱਕ ਕਰ ਲਓ ਇੱਥੋਂ, ਬਹੁਤ ਸੋਹਣੀ ਕਰਮ ਵਾਲੀ ਅਡਰ ਕੁਆਲਿਟੀ ਦੀ।
ਸੋ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇਹੀ ਆਪਾਂ ਮੱਝ ਜਿਹੜੀ ਉਹ ਦਿਖਾਉਣੀ ਸੀ। ਇਹ ਵਿਕਾਊ ਨਹੀਂ ਗੀ, ਫੋਰ ਸੇਲ ਨਹੀਂ ਗੀ, ਜਸਟ ਇੱਕ ਸ਼ੌਂਕ ਦੇ ਤੌਰ ਤੇ ਵੀਡੀਓ ਵਿਖਾਉਣ ਲੱਗੇ ਆ ਤੁਹਾਨੂੰ। ਇਹੋ ਜਿਹੀਆਂ ਮੱਝਾਂ ਜਿਹੜੀਆਂ ਵਾ, ਇਹਨਾਂ ਦੇ ਬੱਚੇ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਕਾਮਯਾਬ ਹੋਣਗੇ।
ਇਹਦੇ ਆਪਾਂ ਐਮਬ੍ਰੀਓ ਵੀ ਬਣਵਾ ਰਹੇ ਗਾ।
ਐਮਬ੍ਰੀਓ?
ਹਾਂ।
ਠੀਕ ਆ।
ਐਮਬ੍ਰੀਓ ਗੱਲ
ਚਾਹੀਦੇ ਆ ਇਹੋ ਜਿਹੀਆਂ ਮੱਝਾਂ ਦੇ ਤਾਂ ਤਿਆਰ ਕਰਨੇ ਚਾਹੀਦੇ ਆ।
ਹਾਂਜੀ, ਆਪਾਂ ਕੋਸ਼ਿਸ਼ ਕਰਨੀ ਆ ਕਿ ਗਾਂਹ ਝੋਟੀਆਂ ਦੇ ਇਹਦੇ ਐਮਬ੍ਰੀਓ ਗਾਂਹ ਰਖਾਈਏ।
ਠੀਕ ਆ।
ਆਪਣੇ ਕੋਲ ਪੰਜ ਚਾਰ ਝੋਟੀਆਂ ਗਾਂਹ, ਹੁਣ ਉਹਦੇ ਤੋਂ ਗਾਂਹ ਹੁਣ ਇਹਦੇ ਗਾਂਹ ਐਮਬ੍ਰੀਓ ਕੋਸ਼ਿਸ਼ ਕਰਾਂਗੇ ਕਿ ਇਹੋ ਰਖਾਉਣੇ ਗਾ।
ਠੀਕ ਆ, ਠੀਕ ਆ।
ਹਾਂ,
ਸੋ ਬਹੁਤ ਵਧੀਆ ਗੱਲ ਆ। ਉਹਦੇ ਨਾਲ ਇਹੋ ਜਿਹੀਆਂ ਮੱਝਾਂ ਮੰਨ ਲਓ ਛੇਤੀ ਤੋਂ ਛੇਤੀ ਉਹਨਾਂ ਦੀ ਗਿਣਤੀ ਵਧੂਗੀ, ਸਾਰਿਆਂ ਦਾ ਹੀ ਫਾਇਦਾ ਹੁੰਦਾ ਵਾ ਹਰ ਇੱਕ ਬੰਦੇ ਦਾ।
ਸਾਰੇ ਭਰਾਵਾਂ ਦਾ ਕੋਈ ਆਪਣਾ ਕੋਈ ਹੈ ਨਹੀਂਗਾ ਉਹੋ ਜਿਹਾ ਸਿਸਟਮ। ਹਾਂ, ਤਾਂ ਆਪਾਂ ਇਹ ਆਨੇ ਕਿ ਹਰ ਘਰ ਹੀ ਇਹੋ ਜਿਹੀ ਮੈਂਹ ਪੈਦਾ ਹੋਵੇ, ਕਿ ਜਿਹੜੀਆਂ ਚੀਜ਼ਾਂ ਗਵਾਚ ਗਈਆਂ ਆਪਣੇ ਕੋਲ, ਉਹ ਦੁਬਾਰਾ ਉਹ ਚੀਜ਼ਾਂ ਆਪਾਂ ਆਉਂਦੇ ਹਾਂ ਕਿ ਹਰ ਘਰ ਉਹ ਚੰਗੀ ਚੀਜ਼ ਜਾਵੇ ਤੇ ਪੈਦਾ ਹੋਵੇ।
ਹਾਂਜੀ ਹਾਂਜੀ,
ਕਿ ਜੇ ਡੇਅਰੀ ਫਾਰਮਿੰਗ ਪਿੱਛੇ ਜਾ ਰਹੀ ਆ, ਉਹ ਅੱਗੇ ਐਡਵਾਂਸ 'ਚ ਆਵੇ, ਤੇ ਆ ਵੀ ਤਾਂ ਹੀ ਸਕਦੀ ਆ ਜੇ ਆਪਾਂ ਇਹ ਚੀਜ਼ਾਂ ਅੱਗੇ ਲੈ ਕੇ ਆਵਾਂਗੇ।
ਬਿਲਕੁਲ। ਹੂੰ ਹੂੰ ਸਹੀ ਗੱਲ ਹੈ, ਬਿਲਕੁਲ ਜੀ। ਤੇ ਰਵਿੰਦਰ ਵੀਰੇ, ਆਪਣਾ ਨੰਬਰ ਜਿਹੜਾ ਉਹ ਇੱਕ ਵਾਰੀ ਬੋਲ ਦਿਓ।
99155 86297।
99155 86297।
ਹਾਂਜੀ,
ਠੀਕ ਆ। ਤੇ ਸੀਮਨ ਰੈਡੀ ਆ, ਜੇ ਕਿਸੇ ਨੂੰ ਸੀਮਨ ਯੋਰੇ ਦਾ ਚਾਹੀਦਾ ਆ ਤੇ ਉਹ ਕਾਲ ਕਰ ਲੈ।
ਉਹ ਮਿਲ ਜੂਗਾ ਜੀ ਆਪਣੇ ਵੀਰਾਂ ਵਾਲੀ ਵਾਲੇ ਰਾਜ ਭਾਜੀ ਤੇ ਮਨਜਿੰਦਰ ਹੋਣਾ ਕੋ, ਉਹਨਾਂ ਕੋ ਅਵੇਲੇਬਲ ਹੈ।
ਠੀਕ ਆ, ਯਾਨੀ ਕਿ ਉਹਨਾਂ ਕੋਲ ਵੀ ਸਪਲਾਈ ਦੇ ਇਸ ਟਾਈਮ ਹੈਗਾ ਵਾ, ਮੌਜੂਦ ਆ ਉਹਨਾਂ ਕੋਲ।
ਹਾਂਜੀ, ਬਿਲਕੁਲ, ਹਾਂਜੀ,
ਕੋਈ ਵੀ ਸੱਜਣ ਜਿਹਨੂੰ ਕਿਸੇ ਨੂੰ ਦੂਰ ਪੈਂਦਾ, ਉਹ ਉਹਨਾਂ ਤੋਂ ਲੈ ਸਕਦਾ।
ਬਿਲਕੁਲ ਬਿਲਕੁਲ। ਜਿਹਨੇ ਪਿਓਰਟੀ 'ਤੇ ਕੰਮ ਕਰਨਾ ਤੇ ਚੰਗੀ ਬਲੱਡ ਲੈਣਾ ਹੈ, ਉਹ ਵੀਰ ਯੂਜ਼ ਕਰ ਸਕਦਾ।
ਠੀਕ ਆ, ਬਿਲਕੁਲ ਬਿਲਕੁਲ। ਨਾਲੇ ਮਾਇਆ ਨੇ ਵੀ ਨਵਾਂ ਨਵਾਂ ਰਿਕਾਰਡ ਬੰਨਤਾ ਫਿਰ।
ਹਾਂ, ਰਿਕਾਰਡ ਬਣਾਤਾ ਹੈ, ਉਹ ਵੀ ਭਰਾਵਾਂ ਨੇ ਬਹੁਤ ਮਿਹਨਤ ਕੀਤੀ
ਬਿਲਕੁਲ,
ਤੇ ਬਹੁਤ ਚੰਗੀ ਮੈਂਹ ਉਹ, ਇਹੋ ਜਿਹੀਆਂ ਮੱਝਾਂ ਨਹੀਂ ਲੱਭਦੀਆਂ।
ਬਹੁਤ ਚੰਗੀ, ਸਹੀ ਗੱਲ ਹੈ। ਨਾਲੇ ਬਲੱਡ ਉਹ ਵੀ ਬਹੁਤ ਪਿਓਰ ਆ।
ਬਿਲਕੁਲ ਬਿਲਕੁਲ।
11ਵੇਂ ਸੂਏ ਦੇ ਵਿੱਚ ਇੰਨਾ ਦੁੱਧ ਦੇਣਾ ਬਹੁਤ ਵੱਡੀ ਗੱਲ ਹੈ।
ਹਾਂ, ਹੰਡਾਈ ਬਹੁਤ ਜ਼ਿਆਦੀ ਹੈ।
ਬਿਲਕੁਲ,
ਆਪਣੇ ਤੋਂ ਮੰਨ ਲਓ ਹੁਣ ਇਹਦੇ ਤੋਂ 10-15 ਮੱਝਾਂ ਆਪਣੇ ਘਰ ਦੀਆਂ ਇਹ ਤੋਂ ਸੂਣ ਵਾਲੀਆਂ ਯੋਰੇ ਤੋਂ, ਤੇ ਆਪਾਂ ਬੜਾ ਸੋਚ ਸਮਝ ਕੇ ਇਹ ਚੀਜ਼ ਵਰਤੀ ਹੈ ਕਿ ਆਉਣ ਵਾਲਾ ਫਿਊਚਰ ਜਿਹੜਾ ਹੋਊਗਾ ਹੋਰ ਜ਼ਿਆਦਾ ਚੰਗਾ ਹੋਏਗਾ।
ਹਾਂਜੀ, ਬਿਲਕੁਲ ਚੰਗਾ ਆਊਗਾ। ਠੀਕ ਹੈ। ਸੋ ਧੰਨਵਾਦ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਸਾਰੇ ਜਾਣੇ। ਮਿਲਦੇ ਆ ਕੋਈ ਨਵੀਂ ਅਪਡੇਟ ਲੈ ਕੇ। Thank you.